ਆਪ ਸਭ ਭੈਣਾਂ ਭਰਾਵਾਂ, ਮਾਤਾਵਾਂ, ਬਜ਼ੁਰਗਾਂ, ਨੌਜਵਾਨਾਂ ਦਾ ਦੇਸਾਂ ਪ੍ਰਦੇਸਾਂ ਵਿੱਚ, punjab ਵਿੱਚ ਵਸਦਿਆਂ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਨੂੰ ਖਾਲਸਾ ਸਾਜਨਾ ਦਿਹਾੜਾ ਹੈ, ਜਿਸ ਨੂੰ ਅਸੀਂ ਵਿਸਾਖੀ ਵੀ ਕਹਿ ਦਿੰਦੇ ਹਾਂ। ਮੇਰੇ ਵੱਲੋਂ ਆਪ ਸਾਰਿਆਂ ਨੂੰ, ਸਮੁੱਚੇ ਖਾਲਸਾ ਪੰਥ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਆਪਾਂ ਗੱਲ ਕਰਾਂਗੇ ਉਸ ਭਾਰਤੀ ਬਿਰਤਾਂਤ ਦੀ, ਜਿਸ ਵਿੱਚ ਅਕਸਰ ਆਖਿਆ ਜਾਂਦਾ ਹੈ ਕਿ ਸਿੱਖ ਆਪਸ ਵਿੱਚ ਇਕੱਠੇ ਨਹੀਂ, ਸਿੱਖ ਇੱਕ ਝੰਡੇ ਹੇਠਾਂ ਇਕੱਠੇ ਨਹੀਂ। ਇਹ ਮਹਿਜ ਇੱਕ ਪ੍ਰਾਪੇਗੰਡਾ ਹੈ, ਇਹ ਮਹਿਜ ਇੱਕ ਸਿਰੇ ਦਾ ਝੂਠ ਹੈ, ਇਹ ਮਹਿਜ ਇੱਕ ਸਿਰੇ ਦੀ ਗੱਪ ਹੈ। ਪਰ ਇਸ ਪ੍ਰਚਾਰ ਦਾ ਅਸਰ ਥੋੜ੍ਹਾ ਬਹੁਤਾ ਜ਼ਰੂਰ ਹਰੇਕ 'ਤੇ ਹੁੰਦਾ, ਤਾਂ ਹੀ ਕਈ ਵਾਰੀ ਸਾਡੇ ਲੀਡਰ ਸਾਹਿਬਾਨ, ਜਥੇਬੰਦੀਆਂ ਦੇ ਸਿੰਘ ਆਖ ਦਿੰਦੇ ਹਨ ਕਿ ਸਾਨੂੰ ਇੱਕ ਝੰਡੇ ਹੇਠਾਂ ਪਹਿਲਾਂ ਇਕੱਠੇ ਹੋਣਾ ਚਾਹੀਦਾ। ਮੈਂ ਇਸ ਗੱਲ ਦਾ ਜਵਾਬ ਖਾਲਸਾ ਸਾਜਨਾ ਦਿਹਾੜੇ ਨਾਲ ਜੋੜ ਕੇ ਦੇਣਾ ਚਾਹਾਂਗਾ। ਸਾਡੇ ਕੋਲ ਹਰੇਕ ਕਸਵੱਟੀ ਲਈ ਪਹਿਲਾਂ ਗੁਰਬਾਣੀ ਹੈ, ਫਿਰ ਗੁਰ ਇਤਿਹਾਸ ਹੈ। ਇਸੇ ਗੁਰ ਇਤਿਹਾਸ ਵਿੱਚੋਂ ਹੀ ਸਾਡੇ ਜੋੜ ਮੇਲੇ ਨਿਕਲਦੇ ਹਨ, ਇਸੇ ਹੀ ਗੁਰ ਇਤਿਹਾਸ ਵਿੱਚੋਂ ਸਾਡੇ ਤਿਉਹਾਰ ਪੈਦਾ ਹੋਏ ਹਨ। ਸਭ ਤੋਂ ਪਹਿਲੀ ਗੱਲ ਜੋ ਸਾਨੂੰ ਆਪਣੇ ਚੇਤਿਆਂ ਦੇ ਵਿੱਚ ਰੱਖਣੀ ਚਾਹੀਦੀ ਹੈ, ਕੋਈ ਵੀ ਸਿੱਖੀ ਦਾ ਤਿਉਹਾਰ ਜਿਸ ਦਾ ਸੰਬੰਧ ਮਹਿਜ ਮੇਲੇ ਨਾਲ ਨਹੀਂ ਹੁੰਦਾ, ਮਹਿਜ ਮੇਲੇ ਵਿੱਚ ਲੱਗੇ ਹੋਏ ਪੰਘੂੜਿਆਂ ਨਾਲ ਨਹੀਂ ਹੁੰਦਾ, ਮੇਲੇ ਵਿੱਚ ਲੱਗੀਆਂ ਹੋਈਆਂ ਖਾਣ ਪੀਣ ਦੀਆਂ ਦੁਕਾਨਾਂ ਜਾਂ ਛਕਣ ਛਕਾਉਣ ਲਈ ਸਵਾਦਲੇ ਲੰਗਰਾਂ ਨਾਲ ਬਿਲਕੁਲ ਨਹੀਂ ਹੁੰਦਾ। ਪਰ ਇਹ ਸਿੱਖ ਕੌਮ ਦੀ ਵਡਿਆਈ ਹੈ ਕਿ ਸਾਨੂੰ ਛਕਣ ਛਕਾਉਣ ਵਾਸਤੇ ਪੈਸੇ ਨਹੀਂ ਖਰਚਣੇ ਪੈਂਦੇ, ਇਸ ਦਾ ਪ੍ਰਬੰਧ ਜਥਾ ਸ਼ਕਤ ਸੰਗਤ ਕਰ ਲੈਂਦੀ ਹੈ ਅਤੇ ਵਧੀਆ ਤਰੀਕੇ ਨਾਲ ਕਰਦੀ ਹੈ। ਕੱਲ੍ਹ ਨੂੰ ਜਿਹੜਾ ਖਾਲਸਾ ਸਾਜਨਾ ਵਿਸਾਖੀ ਦਾ ਦਿਹਾੜਾ ਹੈ, ਉਸ ਵਿੱਚ ਗੁਰੂ ਸਾਹਿਬ ਨੇ ਮਿਆਨੋਂ ਬਾਹਰ ਆਪਣੀ ਤੇਗ ਖਿੱਚ ਕੇ ਸਿਰ ਮੰਗਿਆ ਸੀ। ਸਿਰ ਮੰਗਣ ਦਾ ਸਿੱਧਾ ਸਾਦਾ ਅਰਥ ਹੈ ਕਿ ਮੈਨੂੰ ਤੇਰੀ ਜਾਨ ਚਾਹੀਦੀ ਹੈ। ਦੂਸਰਾ ਬਿਲਕੁਲ ਸਰਲ ਅਤੇ ਸਪਸ਼ਟ ਸ਼ਬਦਾਂ ਵਿੱਚ ਸਮਝਾਉਣਾ ਸੀ ਕਿ ਗੁਰੂ ਦਾ ਸਿੱਖ ਉਹੀ ਹੈ ਜੋ ਸਿਰ ਦੇਣ ਲਈ ਤਿਆਰ ਰਹੇ। ਸਿਰ ਦੇਣ ਦਾ ਭਾਵ ਅਰਥ ਇਹ ਹੈਗਾ ਕਿ ਉਹ ਕੌਮੀ ਸੰਘਰਸ਼ ਵਿੱਚ ਜਥਾਸ਼ਕਤ ਆਪਣਾ ਹਿੱਸਾ ਪਾਵੇ। ਗੁਰੂ ਨਾਨਕ ਸਾਹਿਬ ਜੀ ਨੇ ਵੀ ਕਿਹਾ, ਜਬ ਲਗ ਦੁਨੀਆ ਰਹੀਐ ਨਾਨਕ ਕੁਝ ਸੁਣੀਐ ਕੁਝ ਕਹੀਐ। ਸੇਵਾ ਕਰਨ ਦੇ ਕਈ ਢੰਗ ਹਨ। ਸੇਵਾ ਬੋਲ ਕੇ ਵੀ ਹੋ ਜਾਂਦੀ ਹੈ, ਸੇਵਾ ਲਿਖ ਕੇ ਵੀ ਹੋ ਜਾਂਦੀ ਹੈ ਤੇ ਸੇਵਾ ਮੈਦਾਨੇ ਜੰਗ ਦੇ ਵਿੱਚ ਸ਼ਸਤਰਾਂ ਨਾਲ ਵੀ ਹੁੰਦੀ ਹੈ। ਕਹਿਣ ਤੋਂ ਭਾਵ ਕਿ ਸੇਵਾਵਾਂ ਦੇ ਕਰਮ ਕਈ ਖੇਤਰਾਂ ਦੇ ਵਿੱਚ ਵੱਖਰੇ ਵੱਖਰੇ ਰੂਪਾਂ ਦੇ ਵਿੱਚ ਹੁੰਦੇ ਹਨ। ਖਾਲਸਾ ਸਾਜਨਾ ਦਾ ਦੂਜਾ ਅਰਥ ਤੇ ਦੂਸਰਾ ਪੱਖ ਸਿੱਖ ਕੌਮ ਨੂੰ ਦੁਨੀਆ ਦੀਆਂ ਦੂਸਰੇ ਧਰਮਾਂ ਤੇ ਕੌਮਾਂ ਨਾਲੋਂ ਨਿਖੇੜਨ ਦਾ ਇੱਕ ਤਰੀਕਾ ਸੀ। ਗੁਰੂ ਸਾਹਿਬ ਦੱਸਣਾ ਚਾਹੁੰਦੇ ਹਨ ਕਿ ਮੇਰਾ ਸਿੱਖ ਚੁੱਪ ਕਰਕੇ ਨਹੀਂ ਬੈਠੇਗਾ, ਮੇਰਾ ਸਿੱਖ ਧੌਣ ਸਿੱਟ ਕੇ ਨਹੀਂ ਬੈਠੇਗਾ, ਮੇਰਾ ਸਿੱਖ ਸਿਰਫ ਹੱਥ ਵਿੱਚ ਮਾਲਾ ਫੜ ਕੇ ਵਾਹਿਗੁਰੂ ਵਾਹਿਗੁਰੂ ਦਾ ਰਟਣ ਮੰਤਰ ਨਹੀਂ ਕਰੇਗਾ। ਧੰਨ ਜੀਉ ਤਿਹ ਕੋ ਜੰਗ ਮੈਂ ਮੁਖ ਤੇ ਹਰ ਚਿਤ ਮਹਿ ਜੁਧ ਵਿਚਾਰਿਓ, ਤਾਂ ਮੈਦਾਨੇ ਜੰਗ ਦੇ ਵਿੱਚ ਵੀ ਪਰਮੇਸ਼ਰ ਦਾ ਨਾਮ ਸਿਮਰਦਾ ਹੈ। ਕਿਰਤ ਕਰਨੀ, ਨਾਮ ਸਿਮਰਨਾ, ਨਾਮ ਜਪਣਾ, ਵੰਡ ਕੇ ਛਕਣਾ, ਤਿੰਨ ਮੁੱਖ ਥੰਮ ਹਨ ਸਿੱਖੀ ਦੇ। ਜਿਨ੍ਹਾਂ ਸਿੱਖਾਂ ਨੇ ਬੇਦਾਵਾ ਲਿਖ ਕੇ ਦਿੱਤਾ ਸੀ, ਉਹ ਇਤਿਹਾਸ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਪਰ ਕਈ ਵਾਰੀ ਇਤਿਹਾਸ ਵਿੱਚ ਲੁਕੇ ਹੋਏ ਗੱਲਾਂ ਨੂੰ ਅਸੀਂ ਨਹੀਂ ਸਮਝ ਪਾਉਂਦੇ। ਵੈਸੇ ਵੀ ਵਿਪਰ ਦਾ ਆਪਣੇ ਸਥਾਪਿਤ ਕੀਤੇ ਹੋਏ ਪ੍ਰਚਾਰਕਾਂ ਦੇ ਰਾਹੀਂ ਜ਼ੋਰ ਲੱਗਾ ਹੋਇਆ ਹੈ। ਗੁਰਬਾਣੀ ਅਤੇ ਗੁਰ ਇਤਿਹਾਸ ਦੇ ਅਰਥਾਂ ਨੂੰ ਬ੍ਰਾਹਮਣਵਾਦ ਨਾਲ ਜੋੜ ਕੇ ਐ ਬਿਲਕੁਲ ਇਸ ਦਾ ਸਾਰਾ ਨਿਚੋੜ ਕੱਢ ਕੇ ਇਹਨੂੰ ਕਮਜ਼ੋਰ ਕਰਕੇ ਹੀ ਪੇਸ਼ ਕੀਤਾ ਜਾਵੇ। ਜਿਨ੍ਹਾਂ ਸਿੱਖਾਂ ਨੇ ਬੇਦਾਵਾ ਲਿਖਿਆ ਸੀ, ਆਪ ਜੀ ਨੇ ਸਾਰਿਆਂ ਨੇ ਧਿਆਨ ਨਾਲ ਸੁਣਨਾ ਜੀਓ। ਜਿਨ੍ਹਾਂ ਸਿੱਖਾਂ ਨੇ ਬੇਦਾਵਾ ਲਿਖਿਆ ਸੀ, ਉਹ ਅੰਮ੍ਰਿਤਧਾਰੀ ਵੀ ਸਨ, ਉਹ ਬਾਣੀ ਵੀ ਪੜ੍ਹਦੇ ਸਨ, ਉਹ ਰਹਿਤ ਵੀ ਰੱਖਦੇ ਸਨ। ਉਹ ਰਹਿਤ ਮਰਿਆਦਾ ਪੱਖੋਂ ਕਿਸੇ ਪਾਸਿਓਂ ਵੀ ਊਣੇ ਜਾਂ ਅਧੂਰੇ ਨਹੀਂ ਸਨ, ਪਰ ਫਿਰ ਵੀ ਸਤਿਗੁਰਾਂ ਨੇ ਕਿਹਾ, ਲਿਖ ਕੇ ਦਿਓ, ਤੁਸੀਂ ਮੇਰੇ ਸਿੱਖ ਨਹੀਂ, ਮੈਂ ਤੁਹਾਡਾ ਗੁਰੂ ਨਹੀਂ। ਗੁਰੂ ਸਾਹਿਬ ਨੇ ਉਹਨਾਂ ਨੂੰ ਇਹ ਲਿਖਣ ਲਈ ਕਿਉਂ ਕਿਹਾ ਕਿ ਮੈਨੂੰ ਬੇਦਾਵਾ ਲਿਖ ਕੇ ਦਿਓ? ਕਿਉਂਕਿ ਉਹ ਗੁਰੂ ਦੇ ਦਿੱਤੇ ਹੋਏ ਉਹ ਹੁਕਮ, ਕੌਮ ਵਾਸਤੇ ਸੰਘਰਸ਼ ਕਰਨ ਦਾ ਦਿੱਤੇ ਹੋਏ ਹੁਕਮ ਤੋਂ ਬਾਗੀ ਹੋਏ, ਜਿਸ ਦਾ ਸਿੱਧਾ ਅਤੇ ਸਪਸ਼ਟ ਵਿਆਖਿਆ ਤੇ ਅਰਥ ਭਾਵ ਨਿਕਲਦੇ ਹਨ। ਜਿਹੜਾ ਸਿੱਖ ਸੰਘਰਸ਼ ਕਰਨ ਤੋਂ ਆਕੀ ਹੈ, ਉਹ ਗੁਰੂ ਦਾ ਸਿੱਖ ਨਹੀਂ, ਉਹ ਗੁਰੂ ਨੂੰ ਬੇਦਾਵਾ ਦੇ ਚੁੱਕਾ ਹੈ। ਮੈਂ ਆਪਣੇ ਕੋਲੋਂ ਕੁਝ ਨਹੀਂ ਕਹਿ ਰਿਹਾ, ਮੈਂ ਇਤਿਹਾਸ ਦੀ ਵਿਆਖਿਆ ਤੁਹਾਡੇ ਸਾਹਮਣੇ ਦੱਸ ਰਿਹਾ। ਮੈਂ ਖੁਦ ਇੱਕ ਗੁਰੂ ਦਾ ਬੇਦਾਵੀਆ ਸਿੱਖ ਹਾਂ, ਮੈਂ ਮੰਨਦਾ ਹਾਂ, ਪਰ ਗੁਰ ਇਤਿਹਾਸ ਦੀ ਵਿਆਖਿਆ ਕਰਨ ਲੱਗਾ ਮੈਂ ਆਪਣੇ ਆਪ ਨਾਲ ਸਮਝੌਤਾ ਨਹੀਂ ਕਰ ਸਕਾਂਗਾ। ਮੈਂ ਝੂਠ ਨਾਲ ਤੇ ਗੱਪਾਂ ਨਾਲ ਸਮਝੌਤਾ ਨਹੀਂ ਕਰ ਸਕਾਂਗਾ। ਮੈਂ ਸੰਗਤ ਨੂੰ ਗੁੰਮਰਾਹ ਕਰਨ ਵਾਸਤੇ ਕਿਸੇ ਪ੍ਰਕਾਰ ਦਾ ਸਮਝੌਤਾ ਨਹੀਂ ਕਰ ਸਕਾਂਗਾ। ਸੋ ਆਪ ਸਮਝ ਗਏ ਹੋਵੋਗੇ ਕਿ ਬੇਦਾਵੇ ਦਾ ਅਰਥ ਕੀ ਨਿਕਲਿਆ। ਉਹਨਾਂ ਨੇ ਅੰਮ੍ਰਿਤ ਵੀ ਛਕਿਆ, ਉਹ ਗੁਰੂ ਵਾਲੇ ਵੀ ਹਨ, ਉਹ ਰਹਿਤਵਾਨ ਵੀ ਹਨ, ਉਹ ਬਾਣੀ ਵੀ ਪੜ੍ਹਦੇ ਹਨ, ਰਹਿਤ ਪੱਖੋਂ ਕਿਸੇ ਪਾਸਿਓਂ ਊਣੇ ਅਧੂਰੇ ਨਹੀਂ ਹਨ। ਇਸ ਦੇ ਬਾਵਜੂਦ ਬੇਦਾਵਾ ਲਿਖ ਕੇ ਗੁਰੂ ਸਾਹਿਬ ਨੇ ਕਹਿਣਾ, ਲਿਖੋ ਕਿ ਤੁਸੀਂ ਮੇਰੇ ਸਿੱਖ ਨਹੀਂ, ਕਿਉਂਕਿ ਉਹ ਗੁਰੂ ਸਾਹਿਬ ਨਾਲ ਸੰਘਰਸ਼ ਕਰਨ ਤੋਂ ਆਕੀ ਤੇ ਮੁਨਕਰ ਹੋਏ। ਇਸ ਕਰਕੇ ਗੁਰੂ ਸਾਹਿਬ ਨੇ ਬੇਦਾਵਾ ਲਿਖਣ ਲਈ ਉਹਨਾਂ ਨੂੰ ਕਿਹਾ। ਬਾਅਦ ਵਿੱਚ ਉਹਨਾਂ ਨੇ ਇਸ ਲਿਖੇ ਹੋਏ ਬੇਦਾਵੇ ਨੂੰ ਕਿਵੇਂ ਪੜਵਾਇਆ? ਉਹਨਾਂ ਨੇ ਆਪਣੀਆਂ ਜਾਨਾਂ ਦੇ ਕੇ ਹੀ ਦੁਬਾਰਾ ਇਸ ਲਿਖੇ ਹੋਏ ਬੇਦਾਵੇ ਦੇ ਉੱਤੇ ਲੀਕ ਫਰਵਾਈ ਸੀ। ਜਾਨ ਦੇਣ ਤੋਂ ਬਿਨਾਂ, ਦੁਬਾਰਾ ਮੈਦਾਨੇ ਜੰਗ ਵਿੱਚ ਤਲਵਾਰ ਖੜਕਾਉਣ ਤੋਂ ਬਿਨਾਂ ਉਸ ਉੱਤੇ ਲੀਕ ਨਹੀਂ ਫਿਰ ਸਕੀ ਸੀ, ਉਹ ਬੇਦਾਵਾ ਨਹੀਂ ਪਾਟ ਸਕਿਆ ਸੀ। ਇਸ ਦਾ ਮਤਲਬ ਬੇਦਾਵਾ ਪੜਵਾਉਣ ਦਾ ਢੰਗ ਅਤੇ ਸਿਧਾਂਤ ਸਾਡੇ ਅਮਲਾਂ ਦੇ ਵਿੱਚ ਗੁਰੂ ਸਾਹਿਬ ਨੇ ਇਤਿਹਾਸ ਵਿੱਚ ਸਾਡੇ ਸਾਹਮਣੇ ਰੱਖਿਆ ਹੋਇਆ ਹੈ। ਅਕਾਲ ਤਖਤ ਸਾਹਿਬ ਦੇ ਉੱਤੇ ਖੜ੍ਹ ਕੇ ਤੇ ਭਾਂਡੇ ਮਾਂਜ ਕੇ ਮਾਫੀਆਂ ਨਹੀਂ ਮਿਲਦੀਆਂ। ਵੱਡੀਆਂ ਗਲਤੀਆਂ ਦੀ ਮਾਫੀ ਵੀ ਵੱਡੀ ਕੁਰਬਾਨੀ ਦੇਣ ਤੋਂ ਬਾਅਦ ਹੀ ਸਾਫ਼ ਹੁੰਦੀ ਹੈ। ਹੁਣ ਮੈਂ ਦੂਸਰਾ ਪੱਖ ਆਪ ਜੀ ਦੇ ਸਾਹਮਣੇ ਰੱਖਾਂ, ਜਿਹੜਾ ਭਾਰਤ ਵੱਲੋਂ ਬਿਰਤਾਂਤ ਸਿਰਜਿਆ ਜਾਂਦਾ ਹੈ ਕਿ ਸਿੱਖ ਏਕਤਾ ਵਿੱਚ ਨਹੀਂ ਹਨ, ਸਿੱਖ ਇਕੱਠੇ ਨਹੀਂ ਹਨ। ਜਿਹੜਾ ਸਿੱਖ ਕੌਮੀ ਆਜ਼ਾਦੀ ਦੀ ਗੱਲ ਕਰਨ ਤੋਂ ਇਨਕਾਰੀ ਹੈ, ਉਹ ਸਪਸ਼ਟ ਹੈ ਕਿ ਉਹ ਬੇਦਾਵੀਆ ਹੈ। ਉਹ ਸਪਸ਼ਟ ਹੈ ਕਿ ਉਹਨੇ ਗੁਰੂ ਨੂੰ ਬੇਦਾਵਾ ਲਿਖ ਕੇ ਦੇ ਦਿੱਤਾ ਕਿ ਮੈਂ ਤੇਰਾ ਸਿੱਖ ਨਹੀਂ। ਉਹ ਸਿੱਖ ਭਾਵੇਂ ਕਾਂਗਰਸ ਵਿੱਚ ਬੈਠੇ ਹੋਣ, ਉਹ ਭਾਵੇਂ ਹਰਪਾਲ ਚੀਮੇ ਵਾਂਗੂ ਆਪ ਪਾਰਟੀ ਦੇ ਵਿੱਚ ਬੈਠੇ ਹੋਣ, ਉਹ ਸ਼੍ਰੋਮਣੀ ਅਕਾਲੀ ਦਲ ਵਿੱਚ ਬੈਠੇ ਹੋਣ, ਉਹ ਕਿਸੇ ਵੀ ਦਲ ਜਾਂ ਕਿਸੇ ਵੀ ਜਥੇਬੰਦੀ ਜਾਂ ਕਿਸੇ ਵੀ ਨਿਹੰਗ ਦਲ ਵਿੱਚ ਬੈਠੇ ਹੋਣ। ਗੁਰਬਾਣੀ ਸਿਧਾਂਤਾਂ ਵਿੱਚ ਗੁਰੂ ਸਾਹਿਬ ਨੇ ਪਹਿਲਾਂ ਸਪਸ਼ਟ ਕੀਤਾ ਹੋਇਆ, ਭੇਖ ਦਿਖਾਵਤ ਜਗਤ ਕੋ ਲੋਗਨ ਕੋ ਬਸ ਕੀਨ। ਲੋਕਾਂ ਨੂੰ ਆਪਣੇ ਵੱਸ ਵਿੱਚ ਰੱਖਣ ਲਈ, ਲੋਕਾਂ ਨੂੰ ਆਪਣੇ ਪਿੱਛੇ ਲਾਉਣ ਲਈ ਕਿ ਮੈਂ ਬੜਾ ਤਕੜਾ ਜਥੇਦਾਰ ਹਾਂ, ਮੈਂ ਬੜਾ ਤਕੜਾ ਗੁਰਸਿੱਖ ਹਾਂ, ਮੈਂ ਬੜਾ ਤਕੜਾ ਬਾਬਾ ਸੰਤ ਮਹਾਂਪੁਰਖ ਹਾਂ, ਇਸ ਕਰਕੇ ਭੇਖ ਤਾਂ ਧਾਰ ਲੈਂਦੇ ਹਨ, ਪਰ ਸਿੱਖੀ ਤੋਂ ਮੁਨਕਰ ਹੁੰਦੇ ਹਨ। ਇਸੇ ਸਿੱਖੀ ਦੀ ਪਰਖ ਵਿਸਾਖੀ ਵਾਲੇ ਦਿਨ ਹੋਈ ਸੀ, ਸਿਰ ਮੰਗ ਕੇ। ਇਸੇ ਸਿੱਖੀ ਦੀ ਪਰਖ ਅਨੰਦਪੁਰ ਦੇ ਕਿਲ੍ਹੇ ਨੂੰ ਪਏ ਹੋਏ ਘੇਰੇ ਵਿੱਚ ਹੋਈ ਸੀ। ਗੁਰੂ ਸਾਹਿਬ ਹਰ ਪਲ, ਹਰ ਦਮ, ਖਿਨ ਖਿਨ, ਚਸਾ ਚਸਾ ਆਪਣੇ ਸਿੱਖ ਨੂੰ ਪਰਖਦੇ ਹਨ।
ਇਹ ਪਰਖ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਚੱਬੇ ਦੇ ਮੈਦਾਨ ਵਿੱਚ ਖੰਡੇ ਨਾਲ ਲਕੀਰ ਖਿੱਚ ਕੇ ਇਸ ਪਰਖ ਦੀ ਸ਼ਰਤ ਰੱਖੀ ਸੀ। ਉਹਨਾਂ ਕਿਹਾ, ਜਾਂ ਲੀਕ ਨੂੰ ਟੱਪ ਜਾਓ ਤੇ ਜਾਂ ਪਿੱਛੇ ਰਹਿ ਜਾਓ। ਟੱਪਣ ਵਾਲੇ ਮੇਰੇ ਨਾਲ ਆ ਜਾਓ, ਜਿਹੜੇ ਪਿੱਛੇ ਨੇ ਆਪਣੇ ਘਰਾਂ ਨੂੰ ਪਰਤ ਜਾਓ, ਕੋਈ ਇਤਰਾਜ਼ ਨਹੀਂ। ਛਾਂਟੀ ਅਤੇ ਨਿਖੇੜਾ ਹੋਣਾ, ਕਲੈਰੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਹੈ, ਕਲੈਰਿਟੀ ਬਹੁਤ ਜ਼ਰੂਰੀ ਹੈ, ਸਪਸ਼ਟਤਾ ਬਹੁਤ ਜ਼ਰੂਰੀ ਹੈ। ਜਦ ਤੱਕ ਅਸੀਂ ਕਿਸੇ ਕੰਮ ਵਿੱਚ ਸਪਸ਼ਟ ਨਹੀਂ ਹੁੰਦੇ, ਅਸੀਂ ਉਹ ਕੰਮ ਨੂੰ ਕਰ ਨਹੀਂ ਪਾਉਂਦੇ। ਇਸ ਉੱਤੇ ਮੈਂ ਇੱਕ ਵੈਸੇ ਕਿਸ਼ਤ ਇੱਕ ਪਾ ਚੁੱਕਿਆ। ਹੁਣ ਸਵਾਲ ਹੈ, ਹੁਣ ਅਸੀਂ ਇਹ ਕਸਵੱਟੀ ਦੇ ਉੱਤੇ ਪਰਖ ਕਰਨੀ ਹੈ ਵੀ ਕੀ ਸਿੱਖ ਇਕੱਠੇ ਹਨ ਕਿ ਨਹੀਂ ਇਕੱਠੇ। ਜਿਹੜੇ ਲੀਕ ਪਾਰ ਟੱਪ ਚੁੱਕੇ ਹਨ ਉਹ ਤਾਂ ਸਾਰੇ ਇਕੱਠੇ ਹਨ, ਤੇ ਜਿਹੜੇ ਲੀਕ ਤੋਂ ਪਿੱਛੇ ਰਹਿ ਗਏ ਉਹ ਤਾਂ ਸਿੱਖ ਹੀ ਨਾ ਰਹੇ, ਤੇ ਉਹਨਾਂ ਦਾ ਇਕੱਠੇ ਹੋਣਾ ਜਾਂ ਖਿੱਲਰ ਜਾਣ ਨਾਲ ਕੀ ਫਰਕ ਪੈਂਦਾ? ਸਵਾਲ ਹੈ ਸਿੱਖ, ਕੀ ਸਿੱਖ ਇਕੱਠੇ ਹਨ? ਸਿੱਖ ਇਕੱਠੇ ਹਨ ਜਾਂ ਨਹੀਂ ਇਕੱਠੇ, ਇਹ ਬਾਅਦ ਦਾ ਮਸਲਾ ਹੈ। ਪਹਿਲਾਂ ਇਹ ਦੇਖਣਾ ਵੀ ਕੀ ਇਹ ਸਿੱਖ ਹੈਗਾ ਵੀ ਆ ਕਿ ਜਾਂ ਇਹ ਸਾਰੇ ਮੇਰੇ ਵਰਗੇ ਭੇਖੀ ਹਨ। ਭੇਖੀਆਂ ਨੂੰ ਇਕੱਠਿਆਂ ਕਰਕੇ ਅਚਾਰ ਨਹੀਂ ਪਾਉਣਾ, ਸਿੱਖ ਇਕੱਠੇ ਹੋ ਜਾਣਾ। ਤੇ ਸਿੱਖ ਉਹੀ ਹੈ ਜਿਹੜਾ ਗੁਰੂ ਨੂੰ ਸਮਰਪਿਤ ਹੋ ਕੇ ਕੌਮ ਦੀ ਗੱਲ ਕਰਦਾ ਹੈ। ਜੇ ਉਹ ਕੌਮ ਲਈ ਗੱਲ ਨਹੀਂ ਵੀ ਕਰਦਾ, ਘੱਟੋ ਘੱਟ ਚੁੱਪ ਰਹਿ ਕੇ ਵੀ ਉਹ ਸਹਿਮਤ ਹੈ, ਉਹ ਵੀ ਸਿੱਖ ਹੈ। ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੱਥਾ ਟੇਕਦਾ ਹੈ ਤੇ ambedkar ਦੇ ਬੁੱਤ ਦੇ ਉੱਤੇ ਫੁੱਲ ਵੀ ਸੁੱਟਦਾ ਹੈ, ਉਹ ਸਿੱਖ ਨਹੀਂ, ਉਹ ਪਖੰਡੀ ਹੈ। ਇਹ ਚੇਤਾ ਰੱਖੋ। ਮੈਨੂੰ ਇੱਕ ਗੱਲ ਤੇ ਬੜੀ ਹੈਰਾਨੀ ਹੁੰਦੀ ਹੈ, ਕੋਈ ਕਹਿੰਦੇ ਮੈਂ ਜੀ ਰਵਿਦਾਸੀਆ ਸਿੱਖ ਹਾਂ। ਇੱਕ ਕੈਟਾਗਰੀ ਹੋਰ ਬਣ ਗਈ, ਉਹ ਇਕੱਲਾ ਕਹਿੰਦਾ ਮੈਂ ਜੀ ਰਵਿਦਾਸੀਆ ਹਾਂ। ਉਹ ਘੱਟੋ ਘੱਟ ਭਗਤ ਰਵਿਦਾਸ ਜੀ ਨੂੰ ਸਤਿਕਾਰ ਨਾਲ ਤਾਂ ਬੋਲੋ ਕਿ ਭਗਤ ਰਵਿਦਾਸ ਜੀ ਰਵਿਦਾਸੀਆ ਆ। ਇੰਨੀ ਘਟੀਆ ਸ਼ਬਦਾਵਲੀ ਤੁਹਾਡੇ ਮੂੰਹ ਚੋਂ ਕਿਵੇਂ ਨਿਕਲਦੀ ਹੈ? ਕੀ ਰਵਿਦਾਸ ਕੋਈ ਧਰਮ ਹੈ? ਜੇ ਧਰਮ ਹੈ ਤਾਂ ਕਿਸ ਨੇ ਸ਼ੁਰੂ ਕੀਤਾ? ਉਸ ਧਰਮ ਦਾ ਵਿਧੀ ਵਿਧਾਨ ਕੀ ਹੈ? ਜੇ ਕਿਸੇ ਨੂੰ ਪਤਾ ਤਾਂ ਜ਼ਰੂਰ ਦੱਸੇ। ਤੁਸੀਂ ਬ੍ਰਾਹਮਣ ਦੇ ਆਖੇ ਲੱਗ ਕੇ ਹਵਾ ਵਿੱਚ ਹੀ ਸ਼ੋਸ਼ੇ ਛੱਡੀ ਜਾਣ ਰਹੇ ਹੋ। ਹਾਲਾਂਕਿ ਜਿਹੜੀ ਬਹੁ ਗਿਣਤੀ ਹੈ ਉਹ ਸ਼ੋਸ਼ੇ ਨਹੀਂ ਛੱਡਦੀ, ਉਹ ਤਾਂ ਸਾਡੇ ਵਿਚਾਰਾਂ ਨਾਲ ਸਹਿਮਤ ਹਨ। ਕੁਝ ਸਰਕਾਰੀ I T cell ਦੇ ਹੀ ਨੁਮਾਇੰਦੇ ਤੇ ਬੰਦੇ ਤੇ ਵਰਕਰ ਤੇ ਏਜੰਟ ਹਨ ਜਿਹੜੇ ਉਹਨਾਂ ਦੇ ਨਾਵਾਂ ਦੇ ਉੱਤੇ ਆਣ ਕੇ ਪੁੱਠੇ ਸਿੱਧੇ ਕਮੈਂਟ ਛੱਡ ਜਾਂਦੇ ਆ। ਨਾਮ ਦੇ ਪਿੱਛੇ ਸਿੰਘ ਵੀ ਲੱਗਾ ਹੁੰਦਾ ਹੈ, ਕਈਆਂ ਨੇ ਤਾਂ ਚੋਲੇ ਵੀ ਪਾਏ ਹੋਏ ਨੇ, ਕਈਆਂ ਨੇ ਤਾਂ ਦਮਾਲੇ ਵੀ ਬੱਧੇ ਹੋਏ ਨੇ। ਹੁਣ ਤਾਂ ਸਾਨੂੰ ਭੁਲੇਖਾ ਹੀ ਨਹੀਂ ਰਿਹਾ। ਸਿੱਖ ਦੀ ਇੱਕੋ ਹੀ ਇੱਕ ਕਸਵੱਟੀ ਹੈ, ਆਰ ਜਾਂ ਪਾਰ। ਜਿਹੜਾ ਪਾਰ ਲੰਘਿਆ ਉਹੀ ਸਿੱਖ ਹੈ। ਉਸ ਤੋਂ ਪਿੱਛੇ ਪਿੱਛੇ ਜੋ ਬਚ ਗਿਆ ਸਾਰਾ ਕੂੜਾ ਉਹ ਖਾਲਸੇ ਪੰਥ ਦੇ ਡਸਟਬਿਨ ਵਿੱਚ ਹੀ ਜਾਣਾ ਹੈ। ਇਹ ਹੁਣ ਉਸ ਨਵੇਂ ਯੁੱਗ ਦੀ ਸ਼ੁਰੂਆਤ ਹੈ। ਇਸ ਯੁੱਗ ਦਾ ਨਾਮ ਹੈਗਾ ਛਾਣਨਾ ਯੁੱਗ। ਛਾਣਨਾ, ਛਾਣਨੀ ਲੱਗ ਗਈ ਹੈ। ਹੁਣ ਜਿਹੜਾ ਸਹੀ ਹੋਊਗਾ ਉਹ ਛਾਣਨੇ ਨੇ ਦੱਸ ਦੇਣਾ। ਆਪ ਵਿਸਾਖੀ ਤੇ ਖਾਲਸਾ ਸਾਜਨਾ ਦਾ ਅਰਥ ਸਮਝ ਗਏ ਹੋ। ਸਿੱਖਾਂ ਦੇ ਗਲ ਵਿੱਚ ਤਲਵਾਰ ਪਵਾਈ ਗਈ ਸੀ, ਉਹ ਕਿਸ ਵਾਸਤੇ ਪਵਾਈ ਸੀ ਉਹ ਤੁਹਾਨੂੰ ਦੱਸਣ ਦੀ ਜ਼ਰੂਰਤ ਨਹੀਂ। ਸਿੱਖਾਂ ਨੇ ਬੇਦਾਵਾ ਲਿਖ ਕੇ ਕਿਉਂ ਦਿੱਤਾ ਉਹ ਵੀ ਆਪ ਨੂੰ ਪਤਾ ਲੱਗ ਗਿਆ।
ਫਿਰ ਉਹ ਬੇਦਾਵਾ ਪਾਟਾ ਕਿਵੇਂ, ਉਹ ਵੀ ਤੁਹਾਨੂੰ ਪਤਾ ਲੱਗਿਆ। ਮੇਰਾ ਇੱਕ ਵਿਚਾਰ ਹੈ, ਜੇ ਸਿੱਖਾਂ ਦੇ ਵਿੱਚ ਸਿਰਫ ਤੇ ਸਿਰਫ ਪੰਜ ਸੌ ਬੰਦਾ ਗੁਰੂ ਨੂੰ ਸਮਰਪਿਤ ਹੋ ਕੇ ਕੰਮ ਕਰੇ, ਭਾਵੇਂ ਉਹ ਬੋਲੇ, ਭਾਵੇਂ ਕਲਮ ਚਲਾਵੇ, ਚਾਹੇ ਉਹ ਕੁਛ ਵੀ ਕਿਸੇ ਵੀ ਤਰੀਕੇ ਸੇਵਾ ਕਰੇ, ਉਹ ਪੰਜਾਬ ਦੇ ਸਭ ਮਸਲਿਆਂ ਨੂੰ ਹੱਲ ਕਰਨ ਦੇ ਸਮਰੱਥ ਹਨ। ਪੱਗਾਂ ਵਿੱਚ ਸਿਰ ਫਸਾਉਣ ਵਾਲੇ, ਚੋਲਿਆਂ ਵਿੱਚ ਸਰੀਰ ਫਸਾਉਣ ਵਾਲੇ, ਤੁਸੀਂ ਹੈਰਾਨ ਹੋਵੋਗੇ, ਦੁਸ਼ਮਣ ਨੇ ਕਈ ਬੀਬੀਆਂ ਵੀ ਪਲਾਟ ਕੀਤੀਆਂ ਨੇ ਸਿੱਖੀ ਵਿੱਚ। ਸੋਨਾ ਜਿੰਨਾ ਮਰਜ਼ੀ ਸ਼ੁੱਧ ਤੇ ਅਸ਼ੁੱਧ ਹੋਵੇ, ਜਦੋਂ ਸੁਨਿਆਰ ਦੀ ਦੁਕਾਨ ਦੇ ਉੱਤੇ ਕਸਵੱਟੀ ਤੇ ਲੱਗਣਾ, ਆਪਣੇ ਆਪ ਪਤਾ ਲੱਗ ਜਾਣਾ ਇਸ ਦੀ ਸ਼ੁੱਧਤਾ ਕਿੰਨੇ ਕੈਰਟ ਵਿੱਚ ਹੈ। ਵਿਪਰ ਬਹੁਤ ਵੱਡੇ ਭੁਲੇਖੇ ਦੇ ਵਿੱਚ ਹੈ ਕਿ ਮੈਂ ਇਹਨਾਂ ਦੇ ਵਿੱਚ ਬੰਦੇ ਪਲਾਂਟ ਕਰ ਦਿਆਂਗਾ। ਇਹ ਬੰਦੇ ਪਲਾਂਟ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਹੋਏ ਸਨ। ਅਸਾਂ ਸਿੱਖ ਲਿਆ, ਸਾਡੇ ਕੋਲ ਸਭ ਤਰੀਕੇ ਗੁਰੂ ਸਾਹਿਬ ਨੇ ਸਮਝਾ ਦਿੱਤੇ ਹਨ ਕਿ ਇਹਨਾਂ ਦੀ ਪਰਖ ਕਿਵੇਂ ਕਰਨੀ ਹੈ ਤੇ ਇਹਨਾਂ ਨੂੰ ਆਪਣੇ ਤੋਂ ਪਰੇ ਕਿਵੇਂ ਰੱਖਣਾ। ਖੋਤਾ ਲੱਖ ਯਤਨ ਕਰੇ ਕਿ ਉਹ ਸ਼ੇਰ ਲੱਗੇ ਜਾਂ ਸ਼ੇਰ ਬਣ ਜਾਵੇ, ਪਰ ਉਸ ਨੂੰ ਹੀਂਗਣਾ ਹੀ ਪੈਣਾ। ਉਸ ਦੇ ਅੰਦਰੋਂ ਆਵਾਜ਼ ਗਰਜ ਵਿੱਚ ਨਹੀਂ ਨਿਕਲਣੀ, ਹੀਂਗਣ ਵਿੱਚ ਹੀ ਨਿਕਲਣੀ ਹੈ। ਉਸ ਦੀ ਦਲੱਤੇ ਮਾਰਨ ਵਾਲੀ ਆਦਤ ਨਹੀਂ ਜਾਣੀ, ਦਲੱਤਾ ਆਪਣੇ ਆਪ ਹੀ ਵੱਜਣਾ ਹੈ। ਇੱਥੋਂ ਹੀ ਅਸੀਂ ਪਛਾਣ ਲੈਂਦੇ ਹਾਂ ਜਿਹੜੇ ਸਾਡੇ 'ਚ ਪਲਾਂਟ ਹੋਏ ਆ ਵੀ ਇਹ ਦਲੱਤਾ ਮਾਰਦਾ ਤੇ ਕੋਈ ਹੀਂਗਦਾ। ਖੱਲ ਪਾ ਸਕਦੇ ਹਾਂ ਉੱਤੇ ਸ਼ੇਰ ਦੀ, ਪਰ ਸ਼ੇਰ ਬਣਾਂਗੇ ਕਿਵੇਂ? ਸਰੀਰ ਤਾਂ ਗਧੇ ਵਾਲਾ ਹੀ ਰਹੇਗਾ ਤੇ ਗੁਣ ਵੀ ਗਧੇ ਵਾਲੇ ਰਹਿਣਗੇ, ਕਰਤੂਤਾਂ ਵੀ ਗਧੇ ਵਾਲੀਆਂ ਰਹਿਣਗੀਆਂ, ਐਕਸ਼ਨ ਵੀ ਗਧੇ ਵਾਲੇ ਰਹਿਣਗੇ, ਤਾਕਤ ਵੀ ਗਧੇ ਵਾਲੀ ਰਹੇਗੀ। ਹੁਣ ਇਸ ਦੇ ਐਨ ਉਲਟ ਸ਼ੇਰ ਨੂੰ ਬੇਹੋਸ਼ ਕਰਕੇ ਉਸ ਦੇ ਸਾਰੇ ਸਰੀਰ ਦੇ ਉੱਤੇ ਉਸਤਰਾ ਲਾ ਕੇ ਉਸ ਦੇ ਸਾਰਾ ਮੂੰਹ ਸਿਰ ਵਾਲ ਕੱਟ ਦਿਓ। ਜਦ ਉਸ ਨੂੰ ਹੋਸ਼ ਆਏਗੀ, ਉਸ ਦਾ ਸਰੀਰ ਵੀ ਸ਼ੇਰ ਵਾਲਾ ਰਹੇਗਾ, ਉਸ ਦੀ ਤਾਕਤ ਵੀ ਸ਼ੇਰ ਵਾਲੀ ਰਹੇਗੀ, ਉਸ ਦੇ ਬੋਲਬਾਲੇ ਵੀ ਸ਼ੇਰ ਵਾਲੇ ਰਹਿਣਗੇ, ਉਸ ਦੀ ਭਬਕ ਵੀ ਸ਼ੇਰ ਵਾਲੀ ਰਹੇਗੀ, ਉਹਦੇ ਕੰਮ ਵੀ ਸ਼ੇਰ ਵਾਲੇ ਰਹਿਣਗੇ। ਉਸ ਦੀ ਸ਼ਿਕਾਰ ਖੇਡਣ ਦੀ ਆਦਤ ਤੇ ਸ਼ਿਕਾਰ ਕਰਨ ਦਾ ਢੰਗ ਨਹੀਂ ਬਦਲ ਸਕਦਾ, ਨਾ ਹੀ ਉਸ ਦੀ ਤਾਕਤ ਘਟ ਸਕਦੀ ਹੈ, ਨਾ ਉਸ ਦਾ ਬਲ ਘਟ ਸਕਦਾ ਹੈ। ਇਹ ਗੱਲ ਇਹ ਨਵੇਂ ਯੁੱਗ ਨੇ ਸ਼ੁਰੂ ਕਰਕੇ ਸਾਬਤ ਕਰ ਦਿੱਤੀ ਹੈ, ਅਸੀਂ ਆਪਣੀ ਅੱਖਾਂ ਨਾਲ ਦੇਖਿਆ। ਉਹ ਸ਼ੇਰ ਜਿਨ੍ਹਾਂ ਨੇ ਮੂੰਹ ਤੋਂ ਦਾੜ੍ਹੀਆਂ ਕੱਟੀਆਂ, ਸਿਰਾਂ ਤੋਂ ਵਾਲ ਵੀ ਕੱਟੇ ਨੇ, ਪਰ ਉਹ ਸਟਿਲ ਅਜੇ ਸ਼ੇਰ ਹਨ। ਉਹਨਾਂ ਦੀ ਬੜਕ ਸ਼ੇਰ ਵਾਲੀ ਹੈ, ਉਹਨਾਂ ਦਾ ਕੰਮ ਸ਼ੇਰਾਂ ਵਾਲੇ ਹਨ। ਇਸ ਦੇ ਉਲਟ ਅਸੀਂ ਉਹ ਵੀ ਦੇਖ ਲਏ ਜਿਨ੍ਹਾਂ ਗਧਿਆਂ ਨੇ ਚੋਲੇ ਪਾਏ ਹੋਏ ਹਨ, ਜਿਨ੍ਹਾਂ ਨੇ ਸਿੱਖੀ ਵਾਲਾ ਭੇਖ ਧਾਰਿਆ ਹੋਇਆ ਹੈ, ਜਿਹੜੇ ਸਿੱਖੀ ਦੇ ਵਿੱਚ ਬ੍ਰਾਹਮਣਵਾਦ ਦਾ ਪਖੰਡ ਕਰਦੇ ਹਨ, ਉਹ ਵੀ ਅਸੀਂ ਦੇਖ ਲਏ ਨੇ। ਆ ਪਿਛਲੇ ਦਿਨਾਂ ਵਿੱਚ ਅਸੀਂ ਸਾਰਾ ਕੁਝ ਦੇਖ ਲਿਆ। ਇਹ ਇਸ ਵੇਲੇ ਜਿਹੜਾ ਸਮਾਂ ਚੱਲ ਰਿਹਾ ਹੈ, ਮੈਨੂੰ ਲੱਗਦਾ ਕਿ ਸਿੱਖੀ ਦੇ ਉੱਤੇ ਸੁਨਹਿਰੀ ਯੁੱਗ ਚੱਲ ਰਿਹਾ ਹੈ, ਜਿਸ ਵਿੱਚ ਮਲੇਸ਼ਾਂ ਦੀ ਤੇ ਸਿੱਖਾਂ ਦੀ ਪਹਿਚਾਣ ਸ਼ਨਾਖਤ ਹੋ ਰਹੀ ਹੈ। ਮਲੇਸ਼ ਕਰਤੂਤਾਂ ਕਰਕੇ ਪਛਾਣੇ ਜਾ ਰਹੇ ਹਨ ਤੇ ਜਿਹੜੇ ਅਸਲੀ ਸਿੱਖ ਹਨ ਉਹ ਵੀ ਪਛਾਣੇ ਜਾ ਰਹੇ ਹਨ। ਇੱਕ ਸ਼ੇਰ ਦਾ ਮੁਕਾਬਲਾ ਕਰਨ ਵਾਸਤੇ ਕਿੰਨੇ ਗਧੇ ਚਾਹੀਦੇ ਹਨ, ਇਹ ਤੁਸੀਂ ਆਪੇ ਹਿਸਾਬ ਲਾ ਲਓ। ਕਿੰਨੇ ਗਧੇ ਸ਼ੇਰ ਦਾ ਮੁਕਾਬਲਾ ਕਰ ਸਕਦੇ ਹਨ, ਇਹ ਵੀ ਅੰਦਾਜ਼ਾ ਗੁਰੂ ਕੇ ਸਿੱਖੋ ਤੁਸੀਂ ਆਪੇ ਲਾ ਲਓ, ਗੁਰੂ ਦੀ ਸੰਗਤ ਤੇ ਤੁਸੀਂ ਆਪੇ ਜਾਣ ਲਓ। ਆਪਾਂ ਕਿਸੇ ਦਾ ਨਾਂ ਨਹੀਂ ਲੈ ਰਹੇ, ਕਿਸੇ ਦੀ ਬੇਇੱਜ਼ਤੀ ਨਹੀਂ ਕਰ ਰਹੇ, ਪਰ ਇੱਕ ਗੱਲ ਸਪਸ਼ਟ ਕਰ ਰਹੇ ਹਾਂ ਵੀ ਸਿੱਖ ਕੌਮ ਦੇ ਵਿੱਚ ਗਧਿਆਂ ਦੀ ਕਾਫੀ ਗਿਣਤੀ ਹੈ।
ਜਿਹੜੇ ਸਰਕਾਰੀ ਤੌਰ ਤੇ ਘੁਸਪੈਠ ਕਰ ਚੁੱਕੇ ਹਨ, ਉਹ ਮਤ ਕਿਸੇ ਭੁਲੇਖੇ 'ਚ ਰਹਿਣ ਕਿ ਉਹਨਾਂ ਦੀ ਪਛਾਣ ਨਹੀਂ। ਉਹਨਾਂ ਨੂੰ ਸਿੱਖ ਕੌਮ ਚੰਗੀ ਤਰ੍ਹਾਂ ਪਹਿਚਾਣ ਰਹੀ ਹੈ। ਜੇ ਸਿੱਖ ਕੌਮ ਦੀ ਬਿਨਾਂ ਕਿਸੇ ਤਾਕਤ ਦੇ, ਬਿਨਾਂ ਕਿਸੇ ਹਥਿਆਰਾਂ, ਹਵਾਈ ਜਹਾਜ਼ਾਂ, ਟੈਂਕਾਂ ਦੀ ਤਾਕਤ ਦੇ, ਬਿਨਾਂ ਕਿਸੇ ਸਰਕਾਰੀ ਖਜ਼ਾਨੇ ਦੀ ਤਾਕਤ ਦੇ ਸੰਸਾਰ ਦੇ ਵਿੱਚ ਚਰਚਾ ਛਿੜ ਗਈ ਹੈ, ਸੰਸਾਰ ਦੇ ਵਿੱਚ ਗੱਲ ਹੋ ਰਹੀ ਹੈ, ਇਸ ਦਾ ਸਿੱਧਾ ਸਾਦਾ ਸਪਸ਼ਟ ਅਰਥ ਹੈ ਕਿ ਅਕਾਲ ਪੁਰਖ ਦਾ ਹੁਣ ਹੁਕਮ ਹੈ। ਹੁਣ ਹੁਕਮ ਹੋਆ ਮਿਹਰਬਾਨ ਦਾ ਪੈ ਕਿਸੇ ਨਾ ਕੋਈ ਰਿਝਾਣ ਦਾ। ਹੁਣ ਸਾਨੂੰ ਕਿਸੇ ਸਰਕਾਰੀ ਗੈਰ ਸਰਕਾਰੀ ਬੰਦੇ ਨੂੰ ਖੁਸ਼ ਕਰਨ ਦੀ ਜ਼ਰੂਰਤ ਨਹੀਂ, ਨਾ ਹੀ ਉਸ ਦੀ ਚਾਪਲੂਸੀ ਕਰਨ ਦੀ ਕਿਸੇ ਕਿਸਮ ਦੀ ਜ਼ਰੂਰਤ ਹੈ। ਜਿਹੜਾ ਵਿਅਕਤੀ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਮੂਲ ਮੰਤਰ ਦੀ ਵਿਆਖਿਆ ਨੂੰ ਸਮਝਦਾ, ਉਸ ਇੱਕ ਓੰਕਾਰ ਦੀ ਆਰਾਧਨਾ ਬੰਦਗੀ ਕਰਦਾ ਹੈ, ਉਸ ਵਿੱਚ ਆਪਣੇ ਆਪ ਹੀ ਨਿਰਭਉਤਾ ਅਤੇ ਨਿਰਵੈਰਤਾ ਪ੍ਰਵੇਸ਼ ਕਰ ਜਾਣੀ ਹੈ। ਮੈਂ ਪਿੱਛੇ ਕਹੀ ਹੋਈ ਗੱਲ ਨੂੰ ਇੱਕ ਵਾਰ ਫਿਰ ਸਪਸ਼ਟ ਕਰ ਦੇਵਾਂ। ਕੌਮ ਵਾਸਤੇ ਭਾਵੇਂ ਲਿਖੋ, ਕੌਮ ਵਾਸਤੇ ਭਾਵੇਂ ਬੋਲੋ, ਕੌਮ ਵਾਸਤੇ ਬੇਸ਼ੱਕ ਚੁੱਪ ਰਹਿ ਕੇ ਸਹਿਮਤੀ ਪ੍ਰਗਟ ਕਰੋ, ਚਾਹੇ ਕਿਸੇ ਮੁਜ਼ਾਹਰੇ ਦੇ ਵਿੱਚ ਸ਼ਾਮਲ ਹੋ, ਜੋ ਵੀ ਕਰਨਾ ਹੈ ਸ਼ਾਂਤਮਈ ਜਮਹੂਰੀ ਢੰਗਾਂ ਨੂੰ ਖਾਲਸਾਈ ਜਮਹੂਰੀ ਅਮਲਾਂ ਦੇ ਵਿੱਚ ਰਹਿ ਕੇ ਕਰਨਾ ਹੈ। ਇਸੇ ਵਿੱਚ ਹੀ ਸਾਡੀ ਫਤਿਹ ਹੈ ਤੇ ਇਸੇ ਵਿੱਚ ਹੀ ਫਤਿਹ ਹੋਣ ਜਾ ਰਹੀ ਹੈ। ਮੈਨੂੰ ਇੱਥੇ ਇੱਕ ਉਹ ਗੱਲ ਚੇਤੇ ਆ ਗਈ, ਸਾਡੇ ਕਲਾਕਾਰ ਭੱਲਾ ਜੀ ਇੱਕ ਗੱਲ ਸੁਣਾਉਂਦੇ ਹੁੰਦੇ ਸੀ। ਇੱਕ ਵੇਰਾਂ ਬ੍ਰਾਹਮਣ ਨੇ ਜੱਟ ਨੂੰ ਢਾਹ ਲਿਆ। ਬ੍ਰਾਹਮਣ ਚੰਗਾ ਪਲਿਆ ਸੀ, ਚੰਗੀ ਜਾਨ ਸੀ, ਜੱਟ ਵਿਚਾਰਾ ਕਮਜ਼ੋਰ ਸੀ, ਥੱਲੇ ਸਿੱਟ ਲਿਆ ਤੇ ਉੱਤੇ ਚੜ੍ਹ ਕੇ ਜਿਉਂ ਘਸੁੰਨ ਫੇਰਨ ਲੱਗਾ। ਜੱਟ ਥੱਲਿਓਂ ਉਸ ਬ੍ਰਾਹਮਣ ਨੂੰ ਗਾਲਾਂ ਕੱਢੀ ਜਾ ਰਿਹਾ ਤੇ ਬ੍ਰਾਹਮਣ ਉੱਤੇ ਬੈਠਾ ਨਾਲੇ ਘਸੁੰਨਾਂ ਨਾਲ ਠਾਹ ਠਾਹ ਘਸੁੰਨ ਛੱਡੀ ਜਾਣ ਡਿਆ ਤੇ ਨਾਲੇ ਰੋਈ ਜਾਣ ਲੱਗਾ। ਲਾਗੋਂ ਲੰਘਦੇ ਇੱਕ ਸਿਆਣੇ ਬਜ਼ੁਰਗ ਨੇ ਪੁੱਛਿਆ, ਉਹ ਬ੍ਰਾਹਮਣਾ, ਕਹਿੰਦਾ ਤੂੰ ਨਾਲੇ ਉੱਤੇ ਚੜ੍ਹ ਕੇ ਉਹਨੂੰ ਕੁੱਟਣ ਲੱਗਾ, ਨਾਲੇ ਰੋਈ ਜਾਂਦਾ, ਇਹ ਕੀ ਗੱਲ ਹੈ? ਉਹ ਅੱਗਿਓਂ ਪਤਾ ਕੀ ਬੋਲਿਆ? ਕਹਿੰਦਾ ਇਹ ਤੇ ਥੱਲੇ ਪਿਆ ਹੀ, ਕਹਿੰਦਾ ਮੈਨੂੰ ਗਾਲਾਂ ਕੱਢੀ ਜਾਣ ਡਿਆ, ਮੇਰੀ ਪਰਵਾਹ ਹੀ ਨਹੀਂ ਡਿਆ ਕਰਨ, ਤੇ ਮੈਂ ਇਸ ਗੱਲੋਂ ਹੁਣ ਡਰ ਲੱਗਣ ਡਿਆ ਕਿ ਜੇ ਕਿਤੇ ਮੇਰੇ ਉੱਤੇ ਆ ਗਿਆ ਮੇਰਾ ਫੇਰ ਕੀ ਬਣੂ। ਹੁਣ ਸਿੱਖ ਸੰਘਰਸ਼ ਦੇ ਹਾਲਾਤ ਬਿਲਕੁਲ ਉਸ ਜੱਟ ਬ੍ਰਾਹਮਣ ਵਾਲੇ ਆ। ਬੇਸ਼ੱਕ ਅਸੀਂ ਅਜੇ ਥੱਲੇ ਹੀ ਹਾਂ, ਪਰ ਅਸੀਂ ਬੜ੍ਹਕਾਂ ਮਾਰਦੇ ਹਾਂ ਤੇ ਉੱਤੇ ਬੈਠਾ ਬ੍ਰਾਹਮਣ ਚੀਕਾਂ ਮਾਰਨ ਲੱਗਾ, ਰੋਣ ਲੱਗਾ। ਉਹ ਤੁਸੀਂ ਅਖਬਾਰਾਂ ਦੀਆਂ ਸੁਰਖੀਆਂ ਵਿੱਚੋਂ ਪੜ੍ਹ ਸਕਦੇ ਹੋ, ਸੁਣ ਸਕਦੇ ਹੋ। ਉਸ ਦੇ ਰੋਣ ਦੇ ਢੰਗ ਵੀ ਨਿਰਾਲੇ ਹਨ। ਘੁਸਪੈਠ ਕਰਨੀ ਵੀ ਰੋਣ ਦਾ ਹੀ ਇੱਕ ਢੰਗ ਹੈ। ਮੈਂ ਸਮਾਪਤੀ ਦੇ ਵਿੱਚ ਇਹ ਸਪਸ਼ਟ ਕਰ ਦੇਵਾਂ ਕਿ ਸਿੱਖ ਇਕੱਠੇ ਹਨ, ਸਿੱਖ ਪੂਰੀ ਏਕਤਾ ਵਿੱਚ ਹਨ, ਸਿੱਖਾਂ ਵਿੱਚ ਕੋਈ ਆਪਸ ਵਿੱਚ ਸਿਧਾਂਤਕ ਵਿਰੋਧ ਨਹੀਂ, ਕੋਈ ਲੜਾਈ ਝਗੜਾ ਅੰਦਰੂਨੀ ਕਲੇਸ਼ ਨਹੀਂ। ਪਰ ਜੋ ਸਿੱਖ ਨਹੀਂ, ਅਗਰ ਉਹ ਲੜਦੇ ਤੇ ਪਾੜਦੇ ਹਨ, ਉਹਨਾਂ ਨਾਲ ਸਾਡਾ ਕੋਈ ਲੈਣ ਦੇਣ ਨਹੀਂ, ਕਿਉਂਕਿ ਮੈਂ ਪਿੱਛੇ ਸਪਸ਼ਟ ਕਰ ਦਿੱਤਾ ਸਿੱਖ ਕੌਣ ਹੈ ਤੇ ਕੌਣ ਨਹੀਂ ਹੈ। ਉਹ ਵੀ ਗੁਰ ਇਤਿਹਾਸ ਦੀ ਉਦਾਹਰਣ ਦੇ ਕੇ ਸਮਝਾਇਆ। ਇਸ ਕਰਕੇ ਕਿਸੇ ਪ੍ਰਕਾਰ ਦੀ ਚਿੰਤਾ ਜਾਂ ਇਹਨਾਂ ਬਿਰਤਾਂਤਾਂ ਦੀ ਭੇਂਟ ਚੜ੍ਹ ਕੇ ਉਦਾਸ ਹੋਣ ਦੀ ਲੋੜ ਨਹੀਂ। ਖਾਲਸੇ ਦਾ ਸੁਨਹਿਰੀ ਯੁੱਗ ਬਿਲਕੁਲ ਸਾਡੇ ਸਿਰ ਦੇ ਉੱਤੇ ਹੈ, ਬਹੁਤ ਜਲਦੀ ਗੁਰੂ ਦੀ ਕਿਰਪਾ ਹੋਣ ਵਾਲੀ ਹੈ। ਇਹਨਾਂ ਹੀ ਗੱਲਾਂ ਨਾਲ ਸਮਾਪਤੀ ਕਰਦੇ ਹਾਂ। ਕੱਲ੍ਹ ਨੂੰ ਵਿਸਾਖੀ ਖਾਲਸਾ ਸਾਜਨਾ ਦਾ ਦਿਹਾੜਾ, ਉਸ ਦੀ ਮੁਬਾਰਕਬਾਦ ਆਪ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।